ਦੋਸਤੋ, ਸਿਹਤ ਨਾਲ ਜੁੜੀਆਂ ਹੋਈ ਕੁਝ ਜ਼ਰੂਰੀ ਗੱਲਾਂ। ਨੰਬਰ 1, ਹਰ ਰੋਜ਼ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ 5 ਵਜੇ ਉੱਠੋ ਤੇ 2 ਜਾਂ 3 ਕਿਲੋਮੀਟਰ ਸੈਰ ਲਈ ਜਾਓ। ਦਿਨ ਦੀ ਸ਼ੁਰੂਆਤ ਸੂਰਜ ਦੀ ਪੂਜਾ ਨਾਲ ਕਰੋ। ਇਸ ਨਾਲ ਇੱਕ ਸ਼ਕਤੀ ਜਾਗਦੀ ਹੈ ਜੋ ਦਿਲ ਅਤੇ ਦਿਮਾਗ ਨੂੰ ਤਰੋਤਾਜ਼ਾ ਕਰੇਗੀ। ਨੰਬਰ 2, ਸਰੀਰ ਨੂੰ ਹਮੇਸ਼ਾ ਸਿੱਧਾ ਰੱਖੋ, ਯਾਨੀ ਜੇਕਰ ਤੁਸੀਂ ਬੈਠੋ ਤਾਂ ਖਿੱਚੋ, ਜੇਕਰ ਤੁਸੀਂ ਚੱਲੋ ਤਾਂ ਸਰੀਰ ਨੂੰ ਸਿੱਧਾ ਰੱਖੋ। ਨੰਬਰ 3, ਭੋਜਨ ਤੋਂ ਹੀ ਸਿਹਤ ਬਣਾਉਣ ਦੀ ਕੋਸ਼ਿਸ਼ ਕਰੋ। ਅਜਿਹਾ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਭੋਜਨ ਨੂੰ ਹਮੇਸ਼ਾ ਆਨੰਦ ਨਾਲ ਚਬਾਓ ਤਾਂ ਕਿ ਪਾਚਨ ਕਿਰਿਆ ਠੀਕ ਰਹੇ, ਇਸ ਨਾਲ ਕੋਈ ਸਮੱਸਿਆ ਨਾ ਆਵੇ। ਨੰਬਰ 4, ਮੋਟਾਪੇ ਦਾ ਮੁੱਖ ਕਾਰਨ ਤੇਲਯੁਕਤ ਅਤੇ ਮਿੱਠੇ ਭੋਜਨ ਹਨ। ਇਸ ਨਾਲ ਸਰੀਰ 'ਚ ਚਰਬੀ, ਆਲਸ ਅਤੇ ਸੁਸਤੀ ਵੱਧਦੀ ਹੈ। ਇਹਨਾਂ ਪਦਾਰਥਾਂ ਦਾ ਸੇਵਨ ਸੀਮਿਤ ਮਾਤਰਾ ਵਿੱਚ ਹੀ ਕਰੋ। ਨੰਬਰ 5, ਗੱਡੀ ਦਾ ਲਗਾਵ ਘਟਾ ਕੇ ਇਸ ਦੀ ਵਰਤੋਂ ਘੱਟ ਕਰਨ ਦੀ ਆਦਤ ਬਣਾਓ। ਘੱਟ ਦੂਰੀ ਲਈ ਜਿੰਨਾ ਸੰਭਵ ਹੋ ਸਕੇ ਪੈਦਲ ਚੱਲੋ। ਇਸ ਨਾਲ ਮਾਸਪੇਸ਼ੀਆਂ ਦੀ ਕਸਰਤ ਹੋਵੇਗੀ, ਜੋ ਤੁਹਾਨੂੰ ਸਿਹਤਮੰਦ ਅਤੇ ਆਕਰਸ਼ਕ ਰੱਖਣ ਦੇ ਨਾਲ-ਨਾਲ ਵਾਤਾਵਰਨ ਨੂੰ ਬਚਾਉਣ ਵਿੱਚ ਵੀ ਮਦਦ ਕਰੇਗੀ। ਨੰਬਰ 6, ਭੋਜਨ ਵਿੱਚ ਫਲਾਂ ਅਤੇ ਸਬਜ਼ੀਆਂ ਦੀ ਵੱਧ ਤੋਂ ਵੱਧ ਵਰਤੋਂ ਕਰੋ। ਉਹਨਾਂ ਤੋਂ ਜ਼ਰੂਰੀ ਤੇਲ ਤੱਤ ਪ੍ਰਾਪਤ ਕਰੋ। ਕੁਦਰਤੀ ਰੂਪ ਦੇ ਪਦਾਰਥਾਂ ਤੋਂ ਹੀ ਸਰੀਰ ਲਈ ਜ਼ਰੂਰੀ ਤੇਲ ਦੀ ਸਪਲਾਈ ਪ੍ਰਾਪਤ ਕਰੋ। ਨੰਬਰ 7, ਸਰੀਰ ਦੀ ਸੁੰਦਰਤਾ ਇਸ ਦੀ ਸਫਾਈ ਵਿੱਚ ਹੈ। ਇਸ ਗੱਲ ਦਾ ਖਾਸ ਖਿਆਲ ਰੱਖੋ। ਨੰਬਰ 8, ਸਵੇਰੇ ਅਤੇ ਰਾਤ ਨੂੰ ਮੰਜਨ ਜ਼ਰੂਰ ਕਰੋ। ਨਾਲ ਹੀ ਸੌਣ ਤੋਂ ਪਹਿਲਾਂ ਇਸ਼ਨਾਨ ਕਰੋ ਅਤੇ ਕੱਪੜੇ ਬਦਲੋ, ਤੁਸੀਂ ਤਾਜ਼ਗੀ ਮਹਿਸੂਸ ਕਰੋਗੇ। ਨੰਬਰ 9, ਸਰੀਰ ਦਾ ਹਰ ਹਿੱਸਾ ਵਾਲਾਂ ਦੇ ਰੋਮ ਰਾਹੀਂ ਸਾਹ ਲੈਂਦਾ ਹੈ। ਇਸ ਲਈ ਸੌਂਦੇ ਸਮੇਂ ਵਧੀਆ, ਸਾਫ਼ ਅਤੇ ਘੱਟੋ ਘੱਟ ਕੱਪੜੇ ਪਹਿਨੋ। ਸੂਤੀ ਕੱਪੜੇ ਸਭ ਤੋਂ ਵਧੀਆ ਹਨ। ਨੰਬਰ 10, ਵਾਲਾਂ ਨੂੰ ਹਮੇਸ਼ਾ ਤਿਆਰ ਰੱਖੋ। ਆਪਣੇ ਵਾਲਾਂ ਵਿੱਚ ਤੇਲ ਦੀ ਨਿਯਮਤ ਵਰਤੋਂ ਕਰੋ। ਵਾਲ ਛੋਟੇ ਰੱਖੋ, ਸਾਫ਼ ਰੱਖੋ, ਬੇਲੋੜੇ ਵਾਲਾਂ ਨੂੰ ਸਾਫ਼ ਰੱਖੋ। ਨੰਬਰ 11, ਆਪਣੇ ਪਿਆਰੇ ਦੇਵਤੇ ਦੇ ਦਰਸ਼ਨ ਲਈ ਨਿਯਮਤ ਤੌਰ 'ਤੇ ਸਮਾਂ ਕੱਢਣਾ ਯਕੀਨੀ ਬਣਾਓ। ਤੁਸੀਂ ਕਿਸੇ ਵੀ ਧਰਮ ਦੇ ਪੈਰੋਕਾਰ ਹੋ, ਤੁਹਾਨੂੰ ਆਪਣੀ ਧਾਰਮਿਕ ਪ੍ਰਣਾਲੀ ਦੇ ਅਨੁਸਾਰ ਪਰਮਾਤਮਾ ਅੱਗੇ ਪ੍ਰਾਰਥਨਾ ਕਰਨੀ ਚਾਹੀਦੀ ਹੈ। ਨੰਬਰ 12, ਕ੍ਰੋਧ ਨਾਲ ਤਨ, ਮਨ ਅਤੇ ਵਿਚਾਰਾਂ ਦੀ ਸੁੰਦਰਤਾ ਨਸ਼ਟ ਹੋ ਜਾਂਦੀ ਹੈ। ਗੁੱਸੇ ਦੇ ਪਲਾਂ ਵਿੱਚ ਸੰਜਮ ਬਣਾ ਕੇ ਆਪਣੀ ਸਰੀਰਕ ਊਰਜਾ ਦੇ ਨੁਕਸਾਨ ਤੋਂ ਬਚੋ। ਨੰਬਰ 13, ਭੋਜਨ ਦੌਰਾਨ ਥੋੜ੍ਹਾ ਜਿਹਾ ਪਾਣੀ ਪੀਓ। ਭੋਜਨ ਤੋਂ ਬਾਅਦ ਜ਼ਿਆਦਾ ਪਾਣੀ ਨਾ ਪੀਓ। ਨੰਬਰ 14, ਜੂਠਾ ਪਾਣੀ ਪੀਣ ਨਾਲ ਟੀਬੀ, ਖੰਘ ਅਤੇ ਦਮੇ ਵਰਗੀਆਂ ਬਿਮਾਰੀਆਂ ਪੈਦਾ ਹੁੰਦੀਆਂ ਹਨ। ਨੰਬਰ 15, ਪੇਟ ਸੰਬੰਧੀ ਬਿਮਾਰੀਆਂ ਨੂੰ ਦੂਰ ਕਰਨ ਲਈ ਰੋਜ਼ਾਨਾ 2 ਨਾਰੀਅਲ ਪਾਣੀ ਪੀਓ। ਨੰਬਰ 16, ਜੇਕਰ ਤੁਹਾਡੇ ਵਾਲ ਸੁੱਕੇ ਹਨ ਤਾਂ ਹਫ਼ਤੇ ਵਿੱਚ ਇੱਕ ਵਾਰ ਵਾਲਾਂ 'ਤੇ ਗਰਮ ਤੇਲ ਦੀ ਮਾਲਿਸ਼ ਕਰੋ। ਗਰਮ ਤੇਲ ਵਾਲਾਂ ਨੂੰ ਸੁੱਕਣ ਤੋਂ ਰੋਕਦਾ ਹੈ ਅਤੇ ਉਹਨਾਂ ਨੂੰ ਨਰਮ ਬਣਾਉਂਦਾ ਹੈ। ਨੰਬਰ 17, ਗਾਜਰ ਦੇ ਰਸ ਵਿੱਚ ਸ਼ਹਿਦ ਅਤੇ ਨਮਕ ਮਿਲਾ ਕੇ ਪੀਣ ਨਾਲ ਅੱਖਾਂ ਦੀ ਘੱਟ ਹੋਈ ਰੋਸ਼ਨੀ ਵਾਪਸ ਆਉਂਦੀ ਹੈ। ਨੰਬਰ 18, ਕਿਡਨੀ ਸਟੋਨ ਤੋਂ ਦੂਰ ਰਹਿਣ ਲਈ ਤਰਬੂਜ ਦਾ ਸੇਵਨ ਨਿਯਮਤ ਰੂਪ ਨਾਲ ਪੀਓ। ਨੰਬਰ 19, ਕਰੇਲੇ ਦਾ ਜੂਸ ਪੀਣਾ ਦਿਲ ਦੇ ਰੋਗੀਆਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਇਹ ਖੂਨ ਨੂੰ ਸਾਫ਼ ਰੱਖਦਾ ਹੈ। ਨੰਬਰ 20, ਸਾਨੂੰ ਮੋਟਾਪੇ ਤੋਂ ਹਮੇਸ਼ਾ ਹੀ ਬਚਣਾ ਚਾਹੀਦਾ ਹੈ ਕਿਉਂਕਿ ਮੋਟਾਪਾ ਬਹੁਤ ਬਿਮਾਰੀਆਂ ਦਾ ਘਰ ਹੈ।